EMPTY POCKET KING ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਕਬੂਲ ਕਰਿਓ ਜੀ। ਅੱਜ ਦੀ ਇਹ ਵੀਡੀਓ ਗੌਰੀਕੁੰਡ ਤੋਂ ਵਾਪਸੀ ਦੀ ਯਾਤਰਾ, ਰਿਸ਼ੀਕੇਸ਼ ਤੱਕ ਦਾ ਜੋ ਵੀ ਵਾਪਸੀ ਦਾ ਸਫ਼ਰ ਹੈ, ਉਹ ਤੁਹਾਡੇ ਸਨਮੁਖ ਰੱਖਣ ਲੱਗੇ ਹਾਂ। ਗੌਰੀਕੁੰਡ ਤੋਂ ਇੱਥੋਂ ਕੀਤੇ ਦਰਸ਼ਨ ਤੇ ਵਾਪਸੀ ਅਸੀਂ ਚੱਲੇ ਜੀ ਥੱਲੇ ਵੱਲ ਨੂੰ। ਸਾਰਾ ਸਫ਼ਰ ਬਾਰਿਸ਼ ਦੇ ਵਿੱਚ ਹੀ ਪੂਰਾ ਕੀਤਾ। ਮਹਾਦੇਵ। ਜੈ ਗੌਰੀ ਮਈਆ, ਜੈ ਗੌਰਾ ਮਈਆ। ਹਾਂ, ਇਹ ਰਸਤਾ ਜਾਂਦਾ ਜੀ ਕੇਦਾਰਨਾਥ। ਕਹਿੰਦੇ ਪੁਲਿਸ ਵਾਲਿਆਂ ਨੇ ਜਾਣ ਨਹੀਂ ਦੇਣਾ। ਮੰਦਿਰ ਤੋਂ ਬਾਹਰ ਨਿਕਲਦੇ ਹੀ ਸਾਡਾ ਵਾਪਸੀ ਦਾ ਸਫ਼ਰ ਸ਼ੁਰੂ ਹੋ ਗਿਆ ਸੀ। ਬਾਰਿਸ਼ ਸੀ, ਪਰ ਚਾਰ ਚੁਫੇਰੇ ਦੇਖਣ ਨੂੰ ਬਹੁਤ ਕੁਝ ਸੀਗਾ, ਇਸ ਕਰਕੇ ਬਾਰਿਸ਼ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਨੀਚੇ ਵੱਲ ਨੂੰ। ਸਫ਼ਰ ਦੇ ਕੁਝ ਖਤਰੇ ਵੀ ਸੀਗੇ ਜੇ ਐਦਾਂ ਦੇ ਸਫ਼ਰ 'ਚ। ਸੜਕਾਂ ਕਈ ਜਗ੍ਹਾ ਤੋਂ ਬਹੁਤ ਡਰਾਉਣੀਆਂ ਵੀ ਸੀਗੀਆਂ, ਕਿਉਂਕਿ ਸੜਕਾਂ ਕਈ ਜਗ੍ਹਾ ਤੋਂ ਟੁੱਟੀਆਂ ਪਈਆਂ ਸੀ।
ਤੇ ਇੱਥੋਂ ਬਸ ਅਸੀਂ ਇੱਕ ਵਾਰੀ ਇੱਧਰ ਉੱਧਰ ਫੁਟੇਜ ਲੈਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸੀਂ ਗੱਡੀ 'ਚ ਬੈਠੇ ਤੇ ਨੀਚੇ ਵੱਲ ਨੂੰ ਚੱਲ ਪਏ। ਆਹ ਦੇਖ ਕਿੰਨੀ ਸੋਹਣੀ ਲੱਗ ਰਹੀ ਹੈ ਵੇਲ ਜੀ, ਹੈ ਨਾ? ਲੈ ਇੱਕ ਦੋ ਬੋਰਡ ਜਿਹੇ ਹੋਰ ਆਉਣਗੇ, ਉਹ ਕਰ ਬਸ ਜਿੱਥੇ ਜੇ ਵਧੀਆ ਲੱਗੀ ਤੈਨੂੰ ਉੱਥੇ ਫੇਰ ਲਾ ਲਈ। ਹੁਣ ਫੇਰ ਲਾਈਵ ਹੋ ਜਾਣੀ ਹੈ।
ਚੱਲ ਨਹੀਂ ਨਹੀਂ, ਠੀਕ
ਨਹੀਂ, ਠੀਕ ਹੈ। ਲਓ ਜੀ, ਉਹ ਛੋਟੀ ਜੀ ਵਾਟਰ ਕ੍ਰਾਸਿੰਗ ਆਈ ਹੈਗੀ, ਡੂੰਘੀ ਹੈ ਵੈਸੇ ਇਹ। ਹਾਂ, ਇਹ ਆਏ ਚੈੱਕ ਲੰਘ ਗਏ ਬਈ, ਛੋਟੀ ਜੀ ਸੀਗੀ। ਇੱਧਰ ਨਹੀਂ ਭਜਾਉਂਦਾ ਮੈਂ।
ਆਪ ਹੀ ਆ ਕੇ ਟਪਾਉਣੀ ਆ ਸਾਰੀ।
ਅੱਛਾ, ਵੀਡੀਓ ਭਜਾਊਂਗਾ,
ਨਾ, ਉਹਦੇ ਚ ਕੀ ਦਿਖਣਾ?
ਬਸ ਰਾਹ ਵੀ ਚੱਲਣ ਦੇ। ਐਂ ਵੀ ਨਹੀਂ ਭਜਾਉਂਦਾ ਹੁੰਦਾ ਮੈਂ, ਜਿੱਥੇ ਜਿਹੜੀ ਚੀਜ਼ ਉਹ ਦੇਖਣ ਵਾਲੀ ਹੁੰਦੀ, ਉਹ ਵਿਚਾਲੇ ਜੇ ਸਲੋ ਕਰ ਦਿੰਦਾ ਹੁੰਦਾ।
ਸਰਵਾਈਕਲ ਹੋ ਜੇ ਬੰਦੇ ਨੂੰ ਆਏ ਜੇ 2 ਘੰਟੇ ਫੜ ਕੇ ਫੋਨ ਐ ਖੜਨਾ ਪੈ ਜੀ, ਦੋਨੇ ਮੋਢੇ ਹੋ ਜਾਂਦੇ ਆ।
ਸਾਨੂੰ ਤਾਂ ਇਹ ਕਿੰਨੇ ਦਿਨ ਹੀ ਹੋ ਗਿਆ ਬੈਠਾ ਗਾ, ਇਹਦੇ ਮੋਢੇ ਮਜ਼ਬੂਤ ਹੋ ਗਏ, ਡੌਲੇ ਬਣ ਗਏ ਓਏ,
ਤਾਂ ਹੀ ਗਗਨ ਉਹ ਪਿੱਛੇ ਬਹਿ ਗਿਆ ਜਾ ਕੇ, ਉਹ ਕਹਿੰਦਾ ਬਾਈ ਚਲਾ ਕੈਮਰਾ, ਤੂੰ ਮੂਹਰੇ ਬਹਿ ਜਾ।
ਇਹਦੇ ਡੌਲੇ ਬਣ ਗਏ ਵੇ।
ਮੈਂ ਤਾਂ ਕਹੀ ਨਾ ਗਗਨ ਦੇ ਤਾਂ ਬਣੇ ਵੇ ਬਾਲਾ ਮੂਹਰੇ।
ਨਾ ਨਾ ਬਈ,
ਲੈ ਵੀ ਆਪਾਂ ਰਾਤ ਜਿੱਥੇ ਪਏ ਸੀ ਉਹਦੇ ਨੇੜੇ ਆ ਗਿਆ, ਉਹ ਪੁਲ ਆ ਗਿਆ।
ਨਾ ਨਾ
ਉੱਥੇ ਹੀ ਗਏ ਸੀ ਆ ਪੁਲ ਤੋਂ ਗਏ।
ਆਹ ਪੁਲ ਆਪਾਂ ਜਾਂਦੇ ਜਾਂਦੇ ਹੋਏ ਆਪਾਂ ਇਸੇ ਪੁਲ ਤੇ ਹੀ ਗਏ
ਹਾਂ ਜੀ ਹਾਂ।
ਨਹੀਂ ਨਹੀਂ, ਹਜੇ ਤਾਂ ਉਹੀ ਨਹੀਂ ਆਇਆ, ਹਜੇ ਤਾਂ ਉਹ ਰਸਤਾ ਹੀ ਨਹੀਂ ਆਇਆ ਤੇਰੇ ਅੱਗੇ ਰਹਿਣਾ, ਹਰੇ ਕਿੱਥੋਂ ਪੁਲ ਆ ਗਿਆ?
ਆ। ਕੀ ਨਹੀਂ ਆਇਆ? ਅੱਛਾ, ਇਹ ਪੁਲ ਤਾਂ ਬੰਦ ਹੈ। ਨਹੀਂ ਨਹੀਂ, ਆਹੀ ਪੁਲ ਹੈ, ਜਾਂਦੇ ਹੋਏ ਵੀਡੀਓ ਬਣਾਈ ਐ ਇਹਦੀ ਯਾਰ।
ਹਾਂ, ਪੁਲ ਤਾਂ ਆਇਆ ਜਦੋਂ ਤੂੰ ਕਹਿੰਦਾ ਸੀ ਨਵਾਂ ਪੁਲ ਆ ਗਿਆ।
ਹਾਂ, ਉਹੀ ਹੈ ਯਾਰ।
ਮੈਨੂੰ ਤਾਂ ਯਾਦ ਆ, ਰਹਿਣ ਦੇ ਨੇੜੇ ਨਹੀਂ ਆਇਆ। ਮੈਂ ਕਿਹਾ
ਹੁਣ ਫਿਰ ਉਵੇਂ ਬਣਾਉਣਗੇ ਨਾ।
ਲਓ ਜੀ, ਦੇਹਰਾਦੂਨ 200 ਤੇ 25 ਕਿਲੋਮੀਟਰ,
ਆਪਾਂ ਰਿਸ਼ੀਕੇਸ਼ ਜਾਣਾ, 210 ਕਿਲੋਮੀਟਰ ਹੈ ਇੱਥੋਂ।
210 ਹੈ ਬਸ, ਪਹੁੰਚ ਗਏ। ਬਾਬਾ ਕਰੀ ਮਿਹਰ। ਨਦੀਆਂ ਨਦੀਆਂ ਚਲੇ ਚਲੇ ਰੇ ਧਾਰਾ, ਹਮ ਵੀ ਇਸਕੇ ਸਾਥ।
ਆਹ ਦੇਖ ਪੁਲ ਕਿਵੇਂ ਹੋਊਗਾ ਯਾਰ, ਆਹ ਕਿਸ ਤਰੀਕੇ ਦੀ ਗੱਲ ਆ ਹਨਾ ਇਹ।
ਹਾਂ ਹਾਂ,
ਆਹ ਪੱਥਰ ਸਾਰੇ ਉੱਤੋਂ ਆਏ ਆ ਰੁੜ ਕੇ, ਹੁਣ ਤੂੰ ਦੇਖ ਲੈ।
ਪਿੱਛੇ ਨੂੰ ਦੇਖੋ, ਉੱਧਰ ਦੇਖੋ, ਕਿੱਡੇ ਕਿੱਡੇ ਬੋਲਡਰ ਹੀ ਹੈਗੇ।
ਹਾਂ,
ਇਹਨਾਂ ਨੂੰ ਬੋਲਡਰ ਕਿਹਾ ਜਾਂਦਾ ਬਣੀ।
ਪਤਾ ਨਹੀਂ ਮੈਨੂੰ ਇਹ ਤਾਂ ਕੀ ਕਿਹਾ ਜਾਂਦਾ, ਪਰ ਇਹ ਆਏ ਸਾਰੇ ਉੱਤੋਂ ਹੀ ਰੁੜ ਕੇ ਆ ਉਹਦਾ।
ਧੁੰਦ ਦੇਖ ਉੱਤੇ, ਧੁੰਦ ਵੀ ਵੱਧਦੀ ਜਾ ਰਹੀ।
ਹਾਂ, ਉਹ ਤਾਂ ਬੱਦਲ ਨੀਚੇ ਆ ਗਏ, ਬੱਦਲ ਆ ਗਏ।
ਆਪਾਂ ਬਾਈ ਸੋਨ ਪ੍ਰਯਾਗ ਆ ਗਏ, ਸੋਨ ਪ੍ਰਯਾਗ ਆ ਗਏ ਆਪਾਂ, ਸੋਨ ਪ੍ਰਯਾਗ ਹੀ ਸੀਗੇ ਰੁਕੇ।
ਹਾਂ, ਰਾਤ ਹੁਣ ਆਪਾਂ ਰੋਟੀ ਵਾਲੇ ਕੋਲੇ ਰੁਕਾਂਗੇ ਨਾ, ਉਸੇ ਕੋਲੇ ਜਿਹਦੇ ਕੋਲੇ, ਹਾਂ, ਫਾਟਾ 'ਚ ਜਿਹਦੇ ਕੋਲੇ ਆਪਾਂ ਰਾਤ ਰੋਟੀ ਖਾਧੀ ਸੀ, ਬਹੁਤ ਵਧੀਆ।
ਉਹ ਫਾਟਾ ਹੈਗਾ, ਫਾਟਾ ਵਾਲੇ ਕੋਲੇ ਰਾਤ ਰੋਟੀ ਖਾਧੀ। ਹਾਂ,
ਤੇ ਉਹਨੇ ਦੱਸਿਆ ਸੀ, ਕਹਿੰਦਾ ਬਾਈ दिन में हम लोग ये खाना चूल्हे पे सारा खाना बनाते हैं, रात को हमारा होटल चलता है, दिन में चूल्हा चलता है।
ਚੁੱਲ੍ਹੇ ਤੇ ਬਣਾ
ਗੈਸ ਚਲਤਾ ਹੈ ਰਾਤ ਕੋ।
हाँ, रात को गैस वाला खाना, दिन में चूल्हे वाला खाना। ਔਰ ਰਾਤ ਉਹ ਸਿਰ ਤੋਂ ਸਿਰ ਵੱਜਿਆ ਥੱਲੇ, ਹੱਡੀ ਟੁੱਟ ਗਈ ਤੇ ਉਹਦੇ ਕੰਨ 'ਚੋਂ ਖੂਨ ਆਉਣਾ ਨਹੀਂ ਬੰਦ ਹੋ ਰਿਹਾ ਸੀ।
ਕੀ ਕਿਹੜੇ ਬੰਦੇ ਦੀ ਗੱਲ ਕਰ ਰਹੇ ਤੂੰ?
ਇਹ ਪੈਦਲ ਯਾਤਰਾ ਤੇ ਨਿਕਲਿਆ ਹੋਇਆ ਸਾਧੂ ਮਹਾਤਮਾ ਕੋਈ ਮੁੰਡਾ ਜਿਹਾ ਹੀ ਆ, ਜਵਾਨ ਜਿਹਾ, ਤੇ ਉਹ ਇੱਧਰ ਹੀ ਕਿਤੇ ਸੀਗਾ ਯਾਤਰਾ ਤੇ, ਤੇ ਪਿੱਛੋਂ ਕਾਰ ਆਈ, ਹਾਂ, ਉਹਦੇ ਵਿੱਚ ਮਾਰੀ ਕਿਸੇ ਬੰਦੇ ਨੇ ਤੇ ਉਹ ਥੱਲੇ ਵੱਜਿਆ ਸਿਰ ਉਹਦਾ।
ਹਾਂ ਹਾਂ, ਓਕੇ,
ਵੱਜ ਗਈ ਜਾਂ ਮਾਰੀ ਤਾਂ ਕੀ।
ਠੀਕ ਹੈ।
ਹਾਂ, ਉਹ ਯੋਗਾ ਕਰਾਉਂਦਾ।
16,000 ਕਿਲੋਮੀਟਰ ਚੱਲ ਚੁੱਕਿਆ ਸੀਗਾ।
ਹਾਂ, ਉਹ ਸਭ ਪਤਾ ਨਹੀਂ ਕਿੰਨੇ ਜੋਤਰਲਿੰਗਾਂ ਤੇ ਉਹਨੇ ਪੈਦਲ ਹੀ ਜਾਣਾ ਤੇ ਪੈਦਲ ਹੀ ਚਾਰ ਧਾਮ ਸਾਰਾ ਉਹਨੇ ਪੈਦਲ ਹੀ ਜਾਣਾ, ਸਾਰਾ ਕੁਝ ਪੈਦਲ ਹੀ ਘੁੰਮਣਾ ਉਹਨੇ।
ਹਾਂ,
ਇੱਕ ਉਹਦੇ ਧੋਤੀ ਬੰਨੀ ਹੁੰਦੀ ਹੈ, ਇੱਕ ਉਹਦੇ ਕੋਲੇ ਲਾਠੀ ਹੁੰਦੀ ਹੈ ਜਿਹੜੀ ਉਹ ਘੁਮਾਉਂਦਾ ਜਾਂਦਾ ਸਾਰੇ ਰਸਤੇ। ਜਿੱਥੇ ਮੰਦਿਰ ਆ ਗਿਆ ਉੱਥੇ ਪੂਜਾ ਕਰਦਾ, ਫਰੂਟ ਖਾਂਦਾ ਤੇ ਪਾਣੀ ਪੀਂਦਾ ਬਸ।
ਠੀਕ ਹੈ। ਅੱਛਾ ਜੀ
ਹਾਂ, ਹੋਰ ਕੁਛ ਨਹੀਂ। ਤੇ ਰਸਤੇ ਦੇ ਵਿੱਚ ਰੋਡ ਤੇ ਲੋਕ ਆ ਜਾਂਦੇ ਆ ਉਹਦੇ ਕੋਲੇ, ਵੀ ਪਤਾ ਲੱਗ ਜੇ ਇੱਥੋਂ ਦੀ ਲੰਘ ਰਹੇ ਆ ਬਾਬੇ ਉਹ।
ਯਾਰ। ਹਾਂ,
ਫਿਰ ਉਹ ਯੋਗਾ ਕਰਾਉਂਦਾ ਉਹ ਰੋਡ ਤੇ ਹੀ ਸਾਰੇ ਜਾਣਿਆਂ ਨੂੰ।
ਓਕੇ
ਹਾਂ, ਭਲਾ ਸਾਰਾ ਸ਼ਹਿਰ ਆ ਜੇ ਉੱਠ ਕੇ।
ਓਕੇ
ਹਾਂ, ਉਹ ਹੁਣ ਠੀਕ ਹੋਇਆ, ਹੁਣ ਉਹ ਕਿਸੇ ਜਗ੍ਹਾ ਤੇ ਰੁਕਿਆ ਹੋਇਆ ਸੀ ਕਾਫੀ ਲੰਬੇ ਸਮੇਂ ਤੋਂ,
ਓਕੇ।
ਹੁਣ ਉਹ ਠੀਕ ਹੋ ਗਿਆ, ਹੁਣ ਦੁਬਾਰਾ ਯਾਤਰਾ ਸ਼ੁਰੂ ਕਰੂਗਾ।
ਯਾਰ ਧਰਤ ਤੇ ਤਾਂ ਪਤਾ ਹੀ ਨਹੀਂ ਕੀ ਕੁਛ ਬੈਠਾ ਯਾਰ, ਹਨਾ?
ਹਾਂ, ਯਾਤਰਾ ਹੁਣ ਪਤਾ ਹੀ ਹੈ ਬਈ, ਪਤਾ ਨਹੀਂ ਨਾ ਲੋਕ ਕਿੱਥੇ ਕਿੱਥੇ ਕੀ ਕੀ ਯਾਤਰਾ ਕਰੀ ਜਾਂਦੇ ਆ।
ਹਾਂ,
ਰਾਸਤੇ ਬਣਾਏ ਜਾ ਰਹੇ ਨਾ ਕਿਉਂਕਿ ਯਾਤਰਾ ਸ਼ੁਰੂ ਹੋਣੀ ਹੈ ਉਦੋਂ ਬਾਅਦ। ਫੋਨ ਆ ਗਿਆ। ਉਦੋਂ ਬਾਅਦ ਵਿਆਹ ਤੋਂ ਬਾਅਦ। ਹਾਂ, ਪਹਿਲਾਂ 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 ਜਦੋਂ ਕੁਵਾਰੇ ਸੀ ਉਹ, ਉਦੋਂ ਬੈਠੇ ਰਹੇ, 12,000 ਸਾਲ ਬੈਠੇ ਆ, ਫਿਰ ਸ਼ਿਵ ਜੀ ਉੱਠ ਕੇ ਆਇਆ। ਸ਼ਿਵ ਜੀ ਤਾਂ ਵਿਰਾਗ 'ਚ ਚਲਿਆ ਗਿਆ ਸੀ ਨਾ ਉਦੋਂ, ਜਦੋਂ ਸਤੀ ਦੇ ਜਾਣ ਤੋਂ ਬਾਅਦ। ਹਾਂ, ਫਿਰ ਉਹ ਥੱਲੇ। ਯਾਰ, ਇਸ ਚੀਜ਼ ਬਾਰੇ ਮੈਨੂੰ ਕੋਈ ਗਿਆਨ ਨਹੀਂ ਹੈਗਾ ਗਾ, ਇਹਦੇ ਤੇ ਮੈਂ ਕੋਈ ਟਾਕ ਨਹੀਂ ਕਰ ਸਕਦਾ, ਕਿਉਂਕਿ ਇਸ ਚੀਜ਼ ਦਾ ਮੈਨੂੰ ਕੋਈ ਗਿਆਨ ਨਹੀਂ। ਜਿਹੜੀ ਗੱਲ ਸਾਨੂੰ ਉੱਥੋਂ ਦੱਸੀ ਆ ਉਹਨਾਂ ਨੇ, ਅਸੀਂ ਉਹ ਤੁਹਾਨੂੰ ਦੱਸ ਰਹੇ ਹਾਂ। ਹਾਂ ਹਾਂ। ਉਹ ਫਿਰ ਉਸ ਤੋਂ ਬਾਅਦ ਯਾਤਰਾ ਉਹਨਾਂ ਦੀ ਚੱਲੀ, ਹਿਮਾਲਿਆ ਤੇ ਜਾ ਕੇ ਬੈਠੇ ਉਹ, ਹੋਰ ਕਿੰਨਾ ਕੁਝ ਉਹਨਾਂ ਦੇ ਜੀਵਨ 'ਚ ਚੱਲਿਆ।
ਮੀਂਹ
ਲੋੜ ਸੀਗੀ, ਕਿਉਂ ਲੋੜ? ਜਦੋਂ 12,000 ਸਾਲ ਉਹ ਬੈਠੇ ਰਹੇ, ਉਦੋਂ ਵੀ ਤਾਂ ਉਹਨਾਂ ਨੇ ਤਪੱਸਿਆ ਹੀ ਕੀਤੀ ਨਾ ਉੱਥੇ ਬਹਿ ਕੇ 12,000 ਸਾਲ। ਨਾ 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 ਨਾ, ਪਹਿਲਾਂ ਕੀਤੀ ਸੀਗੀ। ਹਾਂ, ਹੋਰ ਹੋਊਗਾ ਫਿਰ। ਜਿਹੜਾ ਜਿੱਥੋਂ ਕਹਾਣੀ ਸ਼ੁਰੂ ਹੁੰਦੀ ਆ, ਉਹ ਇਹੀ ਆ ਵੀ ਇੱਥੇ ਆ ਕੇ ਉੱਥੋਂ ਹਿਮਾਚਲ ਦੇ ਸੀਗੇ ਪਾਰਵਤੀ ਮਾਤਾ, ਉੱਥੋਂ ਫਿਰ ਉਹ ਇੱਥੇ ਆਏ ਚੱਲ ਕੇ। ਇੱਥੇ ਆ ਕੇ ਫਿਰ ਉਹਨਾਂ ਨੇ ਗੋਰੀ ਕੁੰਡ ਆ ਜਿਹੜਾ, ਉੱਥੇ ਬੈਠ ਕੇ ਉਹਨਾਂ ਨੇ ਤਪੱਸਿਆ ਕੀਤੀ 12,000 ਸਾਲ। ਹਾਂ, ਬਸ ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਤਪੱਸਿਆ ਕੀਤੀ ਹੈ, ਮੰਦਿਰ ਹੈ ਉੱਥੇ ਸਥਾਪਿਤ ਮੰਦਿਰ ਹੈ ਉਹਨਾਂ ਸਮਿਆਂ ਦਾ ਹੀ ਉਵੇਂ ਹੀ।
ਸੱਤ ਜਨਮ ਵੀ ਹੋਏ ਆ ਨਾ, ਇਹ ਵੀ ਦੱਸਣਾ, 12,000 ਸਾਲਾਂ ਚ ਸੱਤ ਜਨਮ ਹੋਏ ਆ ਆਪਾਂ।
ਹਾਂ ਹਾਂ ਹਾਂ, ਸੱਤ ਜਨਮ ਹੀ ਹੋਏ ਆ। ਹਾਂ
ਇਹ ਪੂਰੀ ਹੁੰਦੀ ਆ ਨਾ, ਇੱਥੇ ਜੇ ਸੀ ਆਪਾਂ ਮੈਨੂੰ ਲੱਗਦਾ ਹਨਾ ਬਲਗਰ
ਹਾਂ।
ਹੂੰ
ਤੇ ਕੀ ਆਇਆ ਨਹੀਂ ਹਜੇ ਵੀ ਪਿੱਛੇ।
ਨਹੀਂ, ਅਜੇ ਨਹੀਂ ਆਇਆ ਉਹ, ਅੱਗੇ ਆ ਅਜੇ।
ਉਹ ਅੱਗੇ ਆ ਗਾ, ਉਹ ਸ਼ਹਿਰ ਜੇ ਦਾ ਵਿੱਚ ਹੀ ਜੇ ਵਿੱਚ ਸੀਗਾ।
ਓਕੇ।
ਸੱਤ ਜਨਮ ਹੋਏ ਸੀ 12,000 ਸਾਲਾਂ ਚ ਬਾਰ।
ਉਹ ਆਏ ਮੁੜ ਕੇ।
ਹੈਲੋ।
ਲਓ ਜੀ, ਆਪਾਂ ਆ ਗਏ ਹੁਣ ਸੋਨ ਪ੍ਰਯਾਗ। ਇੱਥੇ ਹੀ ਅਸੀਂ ਰਾਤ ਨੂੰ ਰੁਕੇ ਸੀਗੇ ਸੋਨ ਪ੍ਰਯਾਗ, ਅਤੇ ਇੱਥੇ ਵਾਪਸੀ ਹੋ ਗਈ ਸਾਡੀ ਸ਼ਾਮ ਦੀ। ਹੁਣ ਇੱਥੋਂ ਅੱਗੇ ਜਾਵਾਂਗੇ ਫਾਟਾ। ਫਾਟਾ ਦੇ ਵਿੱਚ ਇੱਕ ਦੁਕਾਨ ਹੈਗੀ, ਬਹੁਤ ਪੁਰਾਣੀ ਦੁਕਾਨ, ਤੁਹਾਨੂੰ ਅੱਗੇ ਦਿਸੂਗੀ, ਉਹ ਦਿਖਾਵਾਂਗੇ। ਉਹ ਕਹਿੰਦੇ ਆ ਵੀ ਸਾਡੀਆਂ 6-7 ਪੀੜ੍ਹੀਆਂ ਤੋਂ ਇਹ ਦੁਕਾਨ ਹੈ ਅਤੇ ਉਵੇਂ ਹੀ ਦੇਸੀ ਭੋਜਨ, ਜਿਵੇਂ ਪਹਾੜੀ ਭੋਜਨ ਉਹ ਬਣਾਉਂਦੇ ਆ। ਚੁੱਲ੍ਹੇ 'ਤੇ ਰੋਟੀ ਬਣਦੀ ਹੈ, ਚੁੱਲ੍ਹੇ 'ਤੇ ਚਾਵਲ ਬਣਦੇ ਆ, ਸਾਰਾ ਕੁਛ ਉਵੇਂ ਹੀ ਜਿਵੇਂ ਪਹਾੜੀਆਂ ਦੇ ਪਹਿਲਾਂ ਘਰਾਂ 'ਚ ਬਣਦਾ ਸੀਗਾ, ਉਵੇਂ ਹੀ ਬਣਾਉਂਦੇ ਆ ਉਹ। ਔਰ ਉੱਥੇ ਇਕੱਲੇ ਯਾਤਰੀ ਨਹੀਂ, ਉੱਥੋਂ ਦੇ ਲੋਕਲ ਬੰਦੇ ਵੀ ਦੂਰੋਂ ਦੂਰੋਂ ਖਾਣ ਵਾਸਤੇ ਆਉਂਦੇ ਆ, ਇੱਦਾਂ ਦਾ ਫਲੇਵਰ ਹੈਗਾ ਕਹਿੰਦੇ। ਅਤੇ ਬਾਕੀ ਹੁਣ ਜਾ ਕੇ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਣੇ ਆ ਕਿਹੋ ਜਿਹੀ ਦੁਕਾਨ ਹੈ। ਜਮਾਂ ਛੋਟੀ ਜਿਹੀ ਦੁਕਾਨ ਹੈ। ਕਹਿੰਦੇ ਵੀ ਉਹਨਾਂ ਨੇ ਸਾਹਮਣੇ ਹੋਟਲ, ਰਾਤੀ ਸਾਨੂੰ ਉੱਥੋਂ ਉਹਨਾਂ ਦੇ ਬਿਲਕੁਲ ਸਾਹਮਣੇ ਉਹਨਾਂ ਦਾ ਹੀ ਹੋਟਲ ਸੀ, ਉਹ ਮਾਡਰਨ ਸੀਗਾ, ਗੈਸ 'ਤੇ ਬਣਦੀ ਸੀ। ਰਾਤ ਦੇ ਟਾਈਮ ਕਹਿੰਦੇ ਅਸੀਂ ਇੱਥੇ ਬਣਾਉਣੇ ਆ ਗੈਸ ਦੇ ਉੱਤੇ। ਅਤੇ ਦਿਨ ਦੇ ਟਾਈਮ ਚੁੱਲ੍ਹੇ ਦਾ ਖਾਣਾ ਮਿਲਦਾ ਹੈਗਾ ਦੂਸਰੀ ਸਾਈਡ 'ਤੇ। ਹੁਣ ਜਾਂਦੇ ਹੋਏ ਚੁੱਲ੍ਹੇ ਵਾਲਾ ਖਾਣਾ ਖਾਵਾਂਗੇ ਫਿਰ। ਬਾਕੀ ਤੁਸੀਂ ਦੇਖ ਹੀ ਲਓਗੇ, ਸਾਹਮਣੇ ਹੀ ਆ ਜੋ ਵੀ ਆ ਤੁਹਾਡੇ।
ਰੈਸਟ ਰੈਜ਼ੀਡੈਂਸ
ਰਾਤ ਭਾਈ ਅਸੀਂ ਇਹ ਹਿੰਮਤ ਕੀ ਹੈਗਾ,
ਹਿੰਮਤ
ਹੇਮਵੰਤ, ਹੇਮਵੰਤ
ਅੱਛਾ ਹੇਮਬੰਤ, ਇੱਥੇ ਰੁਕੇ।
ਹੇਮਵੰਤ ਰੈਜ਼ੀਡੈਂਸੀ ਚ ਰੁਕੇ ਸੀ, ਥੱਲੇ ਕਮਰਾ ਸੀ
ਹਾਂ,
ਜਿਹੜਾ ਡਿੱਗੂ ਡਿੱਗੂ ਕਰਦਾ ਸੀ ਉਹ ਲੋਕ।
ਤੇ ਕਮਰਾ ਸਾਰਾ ਹਿਲਦਾ ਸੀ, ਸਾਰਾ ਲੱਕੜ ਦਾ ਕਮਰਾ ਸੀ, ਸਾਰੀ ਰਾਤ ਹੀ ਹਿੱਲੀ ਗਿਆ ਉਹ।
ਕਮਰਾ ਹਿਲਦਾ ਸੀਗਾ ਸਾਰਾ। ਸੁੱਤਾ ਪਿਆ ਵੀ ਗਗਨ ਕਹੀ ਹੈਗਾ, ਉਹ ਕਮਰਾ ਨਾ ਹਿਲਾਓ, ਹਿੱਲੋ ਹਿੱਲੀ ਨਹੀਂ ਜਾਂਦਾ।
ਕਹਿੰਦਾ ਯਾਰ ਕਮਰਾ ਹਿੱਲੀ। ਅੱਛਾ
ਕਿਉਂ ਯਾਰ ਕਮਰਾ ਹਿਲਾਈ ਜਾਂਦੇ, ਜਿਵੇਂ ਮੰਜਾ ਹਿਲਾ ਰਹੇ ਹੁੰਦੇ ਹੋ ਨਾ।
ਹਾਂ,
63 ਰਹਿ ਗਿਆ ਜੀ ਰੁਦਰ ਪ੍ਰਯਾਗ, 17 ਰਹਿ ਗਿਆ ਜੀ ਗੁਪਤ ਕਾਸ਼ੀ।
ਗੁਪਤ ਕਾਸ਼ੀ ਸਹੀ ਹੈ।
ਇੱਕ ਮਿੰਟ,
ਚਲੋ
ਬੋਰਡ ਆ ਗਏ ਜੀ। 16 ਕਿਲੋਮੀਟਰ ਗੁਪਤ ਕਾਸ਼ੀ, ਆਗਰਸ ਪਤਾ ਨਹੀਂ ਕੀ ਆ,
ਚੋਪਤਾ ਕਹਿੰਦਾ ਸੀ, ਚੋਪਤਾ, ਚੋਪਤਾ 65 ਕਿਲੋਮੀਟਰ ਹੈ।
ਚੋਪਤਾ। ਆਜਾ ਆਜਾ ਆਜਾ।
ਕਾਲੀ ਪਹਾੜੀ ਕੇ ਪਿੱਛੇ ਆ
ਹਾਂ
ਮੈਂ ਵੀ ਹੈ, ਕਾਲੀ ਘਾਟੀ ਕੇ ਪਿੱਛੇ ਆ। ਸੋਨਾ ਕਹਾਂ ਹੈ? ਕਾਲੀ ਘਾਟੀ ਕੇ ਪਿੱਛੇ ਵਾਲੇ ਮੰਦਰ ਮੇ। ਹਰੇਕ ਫਿਲਮ ਚ ਹੁੰਦਾ ਸੀ ਉਹ ਕਾਲੀ ਘਾਟੀ ਕੇ ਪਿੱਛੇ ਵਾਲਾ ਮੰਦਰ ਹੈ ਨਾ,
ਹਾਂ, ਤੇ ਉਹ ਇੱਕ ਹੀ ਮੰਦਿਰ ਆ ਉੱਥੇ ਬੰਬੇ 'ਚ।
ਉਹੀ ਆ ਉਹ ਕਾਲੀ ਘਾਟੀ ਵਾਲਾ ਮੰਦਰ ਜਿਹਦੇ ਚਾਰ ਪਿੱਲਰ ਜੇ ਆ ਤੇ ਉਹ ਘੰਟੀਆਂ ਲਟਕਦੀਆਂ ਤੇ ਸ਼ੰਕਰ ਭੋਲੇ ਦੀ ਫੋਟੋ ਆ ਵੱਡੀ ਸਾਰੀ, ਹੈ ਨਾ ਉਹ ਪੱਕਾ।
ਹਾਂ ਹਾਂ ਹਾਂ, ਪੱਕਾ ਹੀ ਆ ਉਹ। ਹਾਂ, ਪੱਕਾ ਹੀ ਆ ਉਹ, ਸੀਰੀਅਲ ਵਾਲੇ ਵੀ ਉਹੀ ਵਰਤਦੇ ਆ।
ਹਾਂ, ਉਹੀ ਮੰਦਰ ਆ,
ਹਾਂ, ਪੌੜੀਆਂ ਹੀ ਵਾਲਾ ਉਹ। ਫਿਰ ਵੀ ਬੰਦਾ ਬੋਰ ਨਹੀਂ ਹੁੰਦਾ, ਹਰੇਕ ਫਿਲਮ 'ਚ ਉਹੀ ਮੰਦਿਰ ਹੁੰਦਾ, ਤੂੰ ਦੇਖ ਲੈ।
ਉਹ ਐਂਗਲ ਸਾਰੇ ਵਾਰੀ ਬਦਲ ਜਾਂਦੇ, ਅਗਲੇ ਨੇ ਗੱਲ ਕੀ ਦਿਖਾਈ ਆ ਉਹ ਉਧਰ ਧਿਆਨ ਹੋ ਜਾਂਦਾ ਅਗਲੇ ਨੂੰ।
ਕਰਨ ਅਰਜਨ ਉਹ ਦੂਜੀ ਕਿਹੜੀ, ਉਹ
ਕਹਾਣੀ 'ਚ ਚੱਲ ਜਾਂਦਾ ਨਾ ਪੂਰਾ।
ਹਾਂ
ਉਹਦੇ ਵਾਲੀ ਜਿਹਦੇ ਚੋਂ ਲਿਖ ਦਿੰਦਾ ਮੇਰਾ ਬਾਪ, ਪਤਾ ਨਹੀਂ ਕੀ ਆ ਉਹਦੇ ਮੱਥੇ ਤੇ ਲਿਖ ਦਿੰਦਾ ਜਨਾਨੀ ਦੇ।
ਦੀਵਾਰ, ਦੀਵਾਰ ਕਿ ਉਹਨਾਂ ਸ਼ਰਾਬੀ
ਸ਼ਰਾਬੀ ਵੀ ਨਹੀਂ, ਬੌਬੀ ਦਿਓਲ ਦੀ ਫਿਲਮ ਹੈ।
ਨਹੀਂ ਸ਼ਰਾਬੀ ਨਹੀਂ, ਲਾਵਾਰਿਸ ਸੀ। ਅੱਛਾ ਉਹ
ਹਾਂ ਹਾਂ, ਬੌਬੀ ਬਿੱਛੂ ਕੇ ਨਹੀਂ, ਬਿੱਛੂ ਨਹੀਂ, ਬੌਬੀ ਦਿਓਲ ਆਉਂਦਾ ਹੁੰਦਾ ਵਾਪਸ, ਜੇ ਚ ਉਹਦੀ ਬਾਂਹ ਜੀ ਵੱਢੀ ਵੀ ਹੁੰਦੀ ਇੱਕ ਕਿਸ਼ਤੀ 'ਚ, ਸੀਨ ਵੀ ਆ ਉਹਦਾ ਯਾਰ।
ਬੌਬੀ ਦਿਓਲ ਦੀ ਕਿਹੜੀ ਗੁਪਤ,
ਗੁਪਤ, ਗੁਪਤ 'ਚ ਹੈਗਾ ਉਹ ਮੰਦਿਰ, ਉਹ ਉਹਦੀ
ਹਾਂ ਹਾਂ ਹਾਂ
ਗੁਪਤ ਚ ਵੀ ਹੈਗਾ।
ਮਾਂ ਦੇ ਮੱਥੇ ਤੇ ਲਿਖ ਦਿੰਦੇ ਹੁੰਦੇ ਆ।
ਹਾਂ, ਤੇਰਾ ਬੇਟਾ ਚੋਰ ਹੈ,
ਹਾਂ, ਉਹਦੀ ਮਾਂ ਦੇ ਮਾਂ, ਠੀਕ ਹੈ ਠੀਕ ਹੈ।
ਹਾਂ, ਉਹ ਉੱਥੇ ਜਾ ਕੇ ਫਿਰ ਉਹ ਮਾਰਦਾ ਉਹਨਾਂ ਨੂੰ।
ਤੇਰਾ ਬੇਟਾ ਚੋਰ ਹੈ।
ਦਿਖਾਇਆ ਰਾਜਸਥਾਨ ਇਹਨਾਂ ਨੇ, ਉਹ ਰਾਜਸਥਾਨ ਦਾ ਮੰਦਿਰ ਦਿਖਾਇਆ।
ਹਾਂ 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 ਹਾਂ,
ਸ਼ੋਲੇ ਚ ਵੀ ਤਾਂ ਉਹੀ ਮੰਦਰ ਆ।
ਸਾਰਿਆਂ 'ਚ ਹੀ ਉਹ ਹੈ,
ਹਾਂ
ਸਾਰਿਆਂ 'ਚ ਹੀ ਉਹੀ ਮੰਦਿਰ ਹੈ।
ਪਰ ਫਰਕ ਦੇਖ ਕੇ ਲੱਗਦਾ ਨਾ, ਕਿਉਂਕਿ ਫਿਲਮ ਦਾ ਸਾਰਾ ਮਾਹੌਲ ਉਵੇਂ ਹੁੰਦਾ, ਇੱਕ ਲੋਕੇਸ਼ਨ ਵਿੱਚ ਫਿੱਟ ਕਰ ਦਿੰਦੇ ਆ ਉਹ।
ਹਾਂ, ਸਾਰੀ ਕਹਾਣੀ ਨਾਲ ਜੁੜ ਜਾਂਦਾ ਨਾ, ਐਂਗਲ ਅਲੱਗ ਯੂਜ਼ ਕਰ ਲੈਂਦੇ ਆ ਨਾ।
ਹਾਂ, ਡੀਜ਼ਲ ਲੈ ਕੇ ਚੱਲਿਆ ਬੰਦਾ। ਡੀਜ਼ਲ ਵੀ ਹੁਣ ਇਦੋਂ ਥੱਲੇ ਉੱਪਰ ਪੰਪ ਹੈ ਨਹੀਂ, ਜਨਰੇਟਰ ਜਨਰੇਟਰ ਬਹੁਤ ਕੁਝ ਚੱਲਦਾ ਹੋਊਗਾ। ਲਓ ਜੀ, ਇਹ ਵਿਚਾਲੇ ਕਿਉਂ ਰੋਕੀ ਖੜੇ ਆ? ਹੈਗਾ ਰਸਤਾ, ਚੱਲ
ਹੈਗਾ।
ਆ ਜਾ ਭਰਾਵਾ, ਤੂੰ ਆ ਜਾ ਉਰੇ। ਅਸੀਂ ਤਾਂ ਇੱਥੇ ਜੇ ਖੜਨ ਨੂੰ ਜੀ ਨਹੀਂ ਕਰਦਾ ਗਾ ਹਜੇ।
ਜੈ ਸ਼੍ਰੀ ਤ੍ਰਿਲੋਕੀ ਨਾਰਾਇਣ ਕੇਦਾਰਨਾਥ। ਇੱਧਰ ਦੀਆਂ ਗੱਡੀਆਂ ਨੇ ਨਾ ਇਹ।
ਇਹ ਚੱਲਦੀਆਂ ਥੱਲੋਂ ਡੇਲੀ ਵਾਂਗੂ।
ਹਾਂ, ਬਿਲਕੁਲ ਉੱਥੇ ਹੀ ਚੱਲਦੀਆਂ ਨੇ।
ਹਾਂ, ਬੱਸ ਜੇ ਨਹੀਂ ਵੀ ਹੈਗੀ,
ਹਾਂ, ਬਹੁਤ ਉਧਰਲੇ ਪਿੰਡਾਂ 'ਚ ਸਾਰਿਆਂ 'ਚ ਇਹੀ ਚੱਲਦੀਆਂ ਨੇ ਬਣੀ। ਜਿਹੜੇ ਉੱਥੇ ਨੇੜੇ ਪਿੰਡ ਸੀ ਨਾ ਮੋਹਨ ਜੱਟੀ ਦੇ, ਉਧਰ ਬੱਸਾਂ ਹੈ ਨਹੀਂ ਗੀਆਂ, ਉਧਰ ਇਹ ਟੈਕਸੀ
ਬੱਸਾਂ ਹੈ ਨਹੀਂ ਆ ਥੱਲੇ ਨੂੰ ਨਹੀਂ ਬੱਸ ਅਸੀਂ ਇੱਕ ਵੀ ਨਹੀਂ ਦੇਖੀ ਗੀ, ਇੱਕ ਕੱਲੀ ਦੇਖੀ ਸੀਗੀ।
ਬੱਸ ਜਾਂਦੀ ਨਹੀਂ ਨਾ। ਉਹ ਕਈ ਥਾਵਾਂ ਇਹੋ ਜਿਹੀਆਂ ਹੁਣ ਉੱਥੇ ਬੱਸ ਚੜ੍ਹਦੀ ਨਹੀਂ ਯਾਰ, ਕਿਵੇਂ ਚੜੂਗੀ ਇਸ ਰਸਤੇ ਤੇ
ਹਾਂ
ਇਹੀ ਚੜ੍ਹਦੀਆਂ ਟੈਕਸੀ।
ਬੱਸ?
ਹਾਂ
ਟੈਕਸੀ ਜਾਊਗੀ ਉੱਪਰ।
ਹੁਣ ਜਿਵੇਂ ਨੇਲ ਗਾਂਵ, ਉਧਰ ਬੱਸ ਜਾ ਹੀ ਨਹੀਂ ਸਕਦੀ, ਰਸਤਾ ਹੀ ਐਡਾ ਡੇਂਜਰਸ ਆ।
ਹਾਂ ਹਾਂ, ਉਧਰ ਵੀ ਜੀਪਾਂ ਹੀ ਸੀਗੀਆਂ।
ਅੱਧਾ ਆਈ ਜਾਂਦੀਆਂ ਟਾਟਾ ਸੂਮੋ ਹੀ ਆ।
ਹਾਂ
ਬਲੈਰੋ।
ਜਾਂਦੇ ਆ ਉਹ ਖੜ ਜਾ,
ਹਾਂ, ਵੀ ਵਿਆਹ
ਹਾਂ,
ਸਕੂਟਰੀ ਆਈ ਜਾਂਦੀ ਹੈ,
ਵਾਲੇ ਰਿਜ਼ੋਰਟ ਬੁੱਕ ਉਹਨਾਂ ਨੇ ਕਰਿਆ, ਰਿਜ਼ੋਰਟ ਕੀ, ਉਹ ਕਮਰੇ ਬੁੱਕ ਕਰ ਲੈਂਦੇ ਉੱਥੇ ਵੀ ਇੱਥੇ ਰੁਕ ਜਾਣਗੇ ਆ ਕੇ।
ਕੋਈ ਨਹੀਂ ਹੈਗੀ ਰਾਹ।
ਕਮਿਸ਼ਨ ਕਮੂਸ਼ਨ ਹੁੰਦੇ ਆ ਇਹਨਾਂ ਦੇ ਕਹਣੀ ਵੀ ਇੱਥੇ ਰੋਕ ਦਿਆਂਗੇ ਜੀ, ਤੁਹਾਡੇ ਇੰਨੇ ਕਮਰੇ ਚਾਹੀਦੇ ਆ, ਫੈਮਿਲੀ ਆ ਰਹੀ ਆ।
ਹਾਂ ਹਾਂ, ਉਹ ਜਿਵੇਂ ਉਹ ਯਾਤਰਾਵਾਂ ਉਹਨੇ ਕੀਤੀਆਂ ਤਾਂ ਹੀ ਤਾਂ ਉਹਨੂੰ ਪਤਾ ਨਾ ਕਿਹੜੀ ਜਗ੍ਹਾ ਤੇ ਕਿਵੇਂ ਆਪਣੇ ਸ਼੍ਰੀ ਚੰਦ ਦੇ ਉਹਨਾਂ ਨੂੰ ਮੈਨੇਜ ਕਰਨਾ ਅਗਲੇ ਨੇ।
ਹਾਂ, ਬਿਲਕੁਲ ਬਿਲਕੁਲ। ਹਾਂ, ਹੁਣ ਜਿਵੇਂ ਆਪਾਂ ਆਹ ਕਮਰੇ 'ਚ ਰੁਕੇ ਸੀ, ਇਹਦੇ 'ਚ ਇੱਕ ਫੈਮਿਲੀ ਵਧੀਆ ਰੁਕ ਸਕਦੀ ਆ ਜੇ ਪੰਜ ਜਣੇ ਆਉਣ ਵਿਆਹ ਕਰਾਉਣ, ਲਾੜਾ ਲਾੜੀ, ਮਾਂ ਪਿਓ, ਇੱਕ ਅੱਧਾ ਭੈਣ ਭਾਈ ਬਸ, ਤਾਂ ਇੱਕ ਵਧੀਆ ਫੈਮਿਲੀ ਰੁਕ ਸਕਦੀ ਹੈ।
ਹਾਂ ਵਧੀਆ ਸਹੀ। ਉਹ ਕੀ ਪਿਆ ਹੋਇਆ? ਟਰੱਕ ਪਿਆ ਹੋਇਆ, ਟਰੱਕ ਕੋਈ ਚੀਜ਼ ਹੈ, ਮਸ਼ੀਨ ਹੁੰਦੀ ਹੈ ਜਿਵੇਂ ਕੋਈ, ਤਾਂ ਤੋਂ ਆਇਆ ਲੱਗਦੀ ਹੈਗੀ,
ਹਾਂ, ਉਹ
ਟਰੱਕ ਵਾਂਗੂ ਜਾਂ ਕੁਝ ਹੋਰ।
ਗੱਡੀ ਆਉਂਦੀ ਹੈ।
ਫਾਟਾ 2 ਕਿਲੋਮੀਟਰ ਰਹਿ ਗਿਆ ਜੀ ਆਪਣਾ ਭੋਜਨਾਲਿਆ,
ਮੈਂ ਫਾਟੇ ਸੀਗਾ, ਉਹ ਹਾਂ ਫਾਟਾ ਹੀ ਸੀਗਾ।
ਆਪਾਂ ਪਤਾ ਕਿੰਨੇ ਚਿਰ 'ਚ ਪਹੁੰਚ ਗਏ?
ਫਾਟਾ ਹੀ ਸੀਗਾ।
25 ਮਿੰਟਾਂ 'ਚ।
ਲਓ ਜੀ, ਰੋਟੀ ਦਾ ਟਾਈਮ ਹੋ ਗਿਆ। ਫਾਟਾ ਆ ਕੇ ਰੁਕੇ ਆਂਗੇ, ਫਾਟਾ ਸ਼ਹਿਰ ਹੈ। ਜਾਣ ਵੇਲੇ ਅਸੀਂ ਇਹ ਸਾਹਮਣੇ ਵਾਲੇ ਬੰਦੇ ਤੋਂ ਰੋਟੀ ਖਾਧੀ ਸੀ, ਉਹ ਕਹਿੰਦਾ ਦਿਨ ਮੇ ਅਸੀਂ ਚੁੱਲ੍ਹੇ ਤੋਂ, ਤੁਸੀਂ ਸੁਣ ਹੀ ਲਿਆ ਹੋਣਾ, ਉਹ ਕਰਦੇ ਆਂਗੇ ਤੇ ਰਾਤ ਉਹ ਵੇਖਦੇ ਆ ਚੁੱਲ੍ਹੇ ਵਾਲਾ ਏਰੀਆ ਕਿਹੜਾ ਹੈਗਾ। ਇਹ ਰਿਹਾ ਜੀ, ਕਿਆ ਬਾਤ ਹੈ।
जम्मू पे
ਚੁੱਲ੍ਹੇ ਤੇ ਬਣਦੇ ਆ ਸਾਰਾ ਕੁਝ।
ਓਕੇ। सच में?
बड़ा मकान बने। जब मैंने ये पूरा
आइए सर, आइए सर।
खाली करो सब।
आइए, खाइए, खाइए।
सच ये।
भाई, मेरो तो कागज तो जै दिन बनोल मकान, तै दिन एतराज करो, मैं यू मेरो।
लो सर।
ਕੀ ਖਾਓਗੇ ਦੱਸੋ ਬਈ?
ਜੋ ਤੁਸੀਂ ਖਾਓਗੇ ਉਹੀ ਖਾ ਲਾਂਗੇ।
ਨਾ, ਨਾ, ਖਾ ਲਈ ਨਾ। अब मैं तो मर जो तू चिल्ली।
ਕਿਸੇ ਸਾਧ ਦੀ ਕੁਟੀਆ ਵਰਗੀ ਕੁਟੀਆ ਹੈਗੀ ਹੈ ਨਾ, ਜਿਵੇਂ ਸਾਧ ਦੇ, ਹਾਂ, ਧੂਣੀ ਆ, ਧੂਣੇ ਦੀ।
वो पता तब चली कि कागज जब लेता कि वो
ਲਓ ਜੀ।
हमारा नहीं भाई।
मैं सुए तो बोल दूं ना ये कि जो ना,
ਓ ਵਾਹ ਜੀ, ਜੈ ਸ਼ਿਵ ਜੀ।
ਜੈ ਭੋਲੇਨਾਥ।
भोग भी रहे।
ਤੂੰ ਦਾਤਾ ਦਾਤਾਰ, ਤੇਰਾ ਹੀ ਦਿੱਤਾ ਖਾਵਣਾ।
तभी भी तो होता है चैन। तूने अपना कितनी बुरी करी।
ਪੱਤਰ ਵੀ ਵੇਸਟ ਹੈ, ਕੋਈ ਨਹੀਂ, क्या ਬਾਤ, ਕੜ੍ਹੀ ਚਾਵਲ ਆ ਰਹੇ, ਬਣ ਰਹੇ ਆ ਆਪਣੇ।
फिर मतलब
हाँ, बिल्कुल।
तब मैं गई स्पॉट पर,
हकीकत बात भाई, क्यों तुम
ठीक, राशन नहीं जो नहीं चलते बाहर। मैं जो कल नहीं ये कि रजिस्टर बाहर उठने तो पैसे तो कानून वही रहे, चलो रहे।
गर्म है।
तो पूर्ण वही है। खाली अब रजिस्ट्री की कर।
दिनेश का अपन नहीं पड़ता।
नहीं, वो तो
बहुत।
ये सब्जी किस चीज की है?
ये हरी सब्जी है, राई की।
राई की? राई। क्या बात है।
ये है घर का खाना है ये पूरा।
हाँ, रात भी उन्होंने बोला था घर जाके।
ये राती यहाँ पे रुक के ना खा के गए थे हम।
जी, जी, जी।
तो हाँ, भाई बोले, भाई थोड़ा आगे आना, लाइट के सामने आना।
वो वाला भी मेरा ही
ये, हाँ, यहाँ। तो वो बोला, घर का खाना वहाँ आया है।
जी, जी, जी।
तो उधर से कोई खाना नहीं खाया, अभी वापसी।
घर ही का खाना बनता है, चौसा बनता है, हरी सब्जी बनती है, कद्दू बनता है, हाँ। पर लोकल लेंगोड़ा बनता है।
अच्छा जी।
चौसा बनता है।
तो एक जो वो क्या कहते हैं, बिच्छू बूटी की क्या है?
बिच्छू घास होता है, उसका साग बनता है, वो ज्यादातर सर्दियों के टाइम में खाया जाता है।
हाँ। ओके।
मतलब
हमारे लिए तो अभी भी सर्दी है।
कंडाली बोलते हैं उसे।
कंडाली।
लोकल में कंडाली बोलते हैं।
ओके।
मतलब बहुत प्रोटीन है उसमें।
ओके।
विटामिन, प्रोटीन, आयरन जो भी है।
सही है। Thank you.
यहाँ पे ज्यादा लोकल ही डिश बनता है खाना।
अच्छा जी।
जी सर, जी।
ओके, नाम दुकान का?
अमित सेमवाल, श्री केदार रेस्टोरेंट, फाटा।
श्री केदार, ओके।
केदार होटल रेस्टोरेंट, फाटा।
फाटा, ठीक है जी।
चम्मच दे दो।
जी सर।
ਤੇ ਯਾਰ, पाने के लिए कुछ तो रिस्क लेना पड़ता है। ਬੜਾ ਯਾਰ, ਇੱਧਰ ਕੈਮਰੇ 'ਚ ਦੇਖ ਤੂੰ, ਪਹਾੜੀਆਂ ਕਿੰਨੀਆਂ ਘੈਂਟ ਲੱਗ ਰਹੀਆਂ।
ਥੱਲੇ ਵਾਲੇ ਲੋਕਾਂ ਨੂੰ ਤਾਂ
ਆ ਬੱਦਲ ਭੇਜ ਦੇ ਆਪਣੇ ਕੰਨੀ, ਬਠਿੰਡੇ ਨੂੰ ਭੇਜ ਦੇ ਬੱਦਲ।
ਪਈ ਜਾਂਦਾ ਮੀਂਹ, ਪੈਂਸੀ ਕਹਿੰਦੀ ਬਠਿੰਡੇ ਬਹੁਤ ਜ਼ਿਆਦਾ।
ਸਾਰੇ ਕਿਤੇ ਪਈ ਜਾਂਦਾ ਮੀਂਹ ਅੱਜ।
ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਬਠਿੰਡੇ।
ਬਾਬਾ, ਹੁਣ ਜਾਂਦੀ ਵਾਰ ਦਾ ਮੀਂਹ ਹੈਗਾ ਆਪਣੇ ਵਾਲੇ ਪਾਸੇ ਤਾਂ।
ਹਾਂ, ਬਸ।
ਹਾਂ।
ਕਣਕ ਪਕਾਉਣੀ ਹੈ ਨਾ, ਉਹਦੇ ਹੱਥ ਪਿਆ ਇਹ।
ਹਾਂ, ਸਹੀ ਆ। ਐ ਕੁਦਰਤ ਸਾਰਿਆਂ ਦਾ ਸੋਚਦੀ ਐ। ਆਹ ਦੇਖ ਯਾਰ, ਆਹ ਕਿਸੇ ਦਾ ਘਰ ਹੋਊਗਾ ਉੱਪਰ, ਜਿਹੜੀਆਂ ਪੌੜੀਆਂ ਹੀ ਜਾਈ ਜਾਂਦੀਆਂ।
ਕਿਵੇਂ ਪੌੜੀਆਂ ਵੀ ਤਿਲਸਮੀਆਂ।
ਬਾਈ, ਤੂੰ ਐ ਸੋਚ ਵੀ ਜਦੋਂ ਇੱਥੇ ਰਹਿ ਰਿਹਾ ਬੰਦਾ ਜਿੱਥੇ ਖਤਰਾ ਹੈਗਾ ਪੌੜੀਆਂ ਦਾ, ਆ ਪੱਥਰ ਗਿਰਨ ਦਾ, ਫੇਰ ਵੀ ਉਹ ਸੀ ਸਾਹਮਣੇ ਘਰ ਦੇਖ ਲਾ, ਉਹ ਸੀ ਉੱਪਰ।
ਤੇ ਫਿਰ ਆਈਂ ਨਾ, ਜਿਵੇਂ ਜਿਵੇਂ ਪੱਥਰ ਗਿਰੀ ਜਾਊਗਾ, ਉਹਦੀ ਜਗ੍ਹਾ ਥੱਲੇ ਆ ਜਾਊਗੀ।
ਹਾਂ, ਹੁਣ ਤਾਂ ਜਮਾਂ ਜੜ ਦੇ ਨੇੜੇ ਪਹੁੰਚ ਗਏ ਉਹ। ਪਰ ਆਹ ਹੁਣ ਜਾਲੀਆਂ ਲਾ ਲਾ ਆਹ ਖੜਾਤਾ ਨਾ, ਇਹ ਤਕਰੀਬਨ ਐ ਲੱਗਦਾ ਵੀ ਇਹ ਜਗ੍ਹਾ ਬਣਾ ਕੇ ਰੋਕ ਲੈਣਗੇ ਇਹ।
ਸਹੀ ਹੈ। ਪਹਾੜੀਆਂ ਬਚਣਗੀਆਂ ਤਾਂ ਇਹ ਬਚੂਗਾ ਏਰੀਆ।
ਹਾਂ।
ਪਹਾੜ ਗਏ ਤਾਂ ਫਿਰ ਪਾਣੀ ਤਾਂ ਆਪਣੇ ਥੱਲੇ ਤਾਂ ਆ ਹੀ ਲੈ।
ਹਾਂ।
ਇੰਨਾ ਕਰਕੇ ਹੀ ਰੁਕਿਆ ਹੋਇਆ।
ਹਾਂ। ਹੌਲੀ ਹੌਲੀ ਨਿਕਲਦਾ ਹੈਗਾ, ਜਿੰਨੀ ਕੁ ਲੋੜ ਹੁੰਦੀ ਹੈ ਕਿ ਕੁਦਰਤ ਦੇ ਜਾਂਦੀ ਹੈ ਆਪਾਂ ਨੂੰ।
ਆਹ ਮੰਦਿਰ ਬਣਾਏ ਵੇ ਆ।
ਹਾਂ, ਇਹ ਪੜਾਓ ਪੜੂ ਹੋਣਗੇ ਇਹ। ਇਹ ਵੀ ਉਹੀ ਆ ਬਾਈ, ਪੁਰਾਤਨ ਹੈਗੇ, ਤਾਈਓ ਫਿਰ ਉਦੋਂ ਦੇ ਹੀ ਬਣੇ ਆ। ਉੱਤੇ ਛੱਤ ਦੇਖ। ਹਾਂ, ਐਂ ਰੋਕਦੇ ਹੋਣਗੇ ਰਾਹ 'ਚ ਬਾਈ, ਆਹੇ ਜਿਹੀਆਂ ਥਾਵਾਂ ਤੇ, ਜਦੋਂ ਪਾਲਕੀ ਲੈ ਕੇ ਆਉਂਦੇ ਆ ਜਾਂ ਛੱਡ ਕੇ ਆਉਂਦੇ ਆ।
ਦੱਸਿਆ ਤਾਂ ਹੈ, ਉਹ ਆਈਂ ਬਸ ਥਾਵਾਂ ਬਣੀਆਂ।
EMPTY POCKET KING ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਰੱਬ ਰਾਖਾ। ਆਪਣੀਆਂ ਦੁਆਵਾਂ 'ਚ ਯਾਦ ਜ਼ਰੂਰ ਰੱਖਿਓ। ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। Thank you for watching. ਰੱਬ ਰਾਖਾ। ਅੱਗੇ ਇਹ ਸਫ਼ਰ ਜਾਰੀ ਰਹੂਗਾ। ਜਿਹੜਾ ਰਾਤ ਦੇ ਸਮੇਂ ਉੱਪਰ ਜਾਣ ਵੇਲੇ ਲੰਘੇ ਸੀਗੇ, ਉਹ ਦਿਨ ਦੇ ਸਮੇਂ ਤੁਹਾਨੂੰ ਵਾਪਸੀ ਤੇ ਦਿਖਾਵਾਂਗੇ। ਇਸ ਲਈ ਸਫ਼ਰ ਨੂੰ ਅੱਗੇ ਵੀ ਦੇਖਦੇ ਰਹੋ। ਅਗਲਾ ਐਪੀਸੋਡ ਇਸ ਤੋਂ ਅਗਲਾ ਪਾਰਟ ਹੋਵੇਗਾ। ਵਾਪਸੀ ਬਠਿੰਡੇ ਤੱਕ ਦਾ ਸਫ਼ਰ ਕਈ ਪਾਰਟਾਂ 'ਚ ਪਾਵਾਂਗੇ। Thank you.